ਤੇ ਪੜੇ ਹੋ ਕਿ ਬਾਸਟਰ ਬੜੇ ਪਰ ਸਾਡਾ ਦੇਸ਼ ਆਜ਼ਾਦ ਹੋ ਗਿਆ ਸੀ ਪਰ ਸਾਡੇ ਨਾਲ ਜੋ ਗੋਆ ਸੀ ਗੋਆ ਆਜ਼ਾਦ ਨਹੀਂ ਸੀ ਉਹ ਪੁਰਤਗਾਲੀਆਂ ਦੇ ਅਧਿਕਾਰ ਵਿੱਚ ਸੀ ਗੋਆ ਉਹ ਤੁਹਾਡੇ ਪਿੰਡ ਦੇ ਜਿਹੜੇ ਵਸਦੇ ਸਦਾ ਕਰਨਾ ਸਿੰਘ ਜੀ ਦੇ ਵਿੱਚ ਜਣੀ ਚੜ ਕਿ ਲੱਗੀ ਹੋਈ ਸੀ ਕੋ ਲੈ ਕੇ ਹੋ ਭਾਈ ਆ ਮੈਂ ਆਪਣੀ ਭਾਈ ਛੋਟੀ ਜੀ ਉਹ ਆਪ ਜੇ ਉਰੇ ਨਹੀਂ ਤੇ ਉਥੇ ਪਿੰਡ ਪਿਤਰਾ ਦੇ ਕਿਲ੍ਹੇ ਉਥੇ ਮੁਨੱਤਰੀ ਪੁਰਤਗਾਲ ਦੀ ਫੌਜ ਵੱਲੋਂ ਕੀਤੀ ਗਈ ਹੈ ਉਹਨਾਂ ਦੇ ਸ਼ਹਾਦਤ ਕੋਈ ਮੁਕਮਲ ਜੀ ਚੇਤ ਕਰਨਾਲ ਸਿੰਘ ਜੀ ਸ੍ਰੋ ਜੀ ਦੇ ਨਿਸ਼ਾਦਾ ਦੇ ਫਲ ਵੇਦ ਕਰਕੇ ਇਸ ਛੇਵੇਂ ਪਾਸ਼ਾ ਸ਼੍ਰੀ ਗੁਰੂ ਅਰਗਵੇਸ ਸਾਹਿਬ ਜੀ ਦੀ ਚਾਰ ਚੌਥੀ ਕ੍ਰਿਡਿਸ਼ੂ ਵਿਖੇ ਹੋ ਚੁੱਕੇ ਨੇ ਦਾੜੀ ਸਵਾਗਤ ਤੋਂ ਬਾਅਦ ਮੁੱਖ ਮੰਤਰੀ ਜੀ ਪਿੰਡ ਪੀਸਲੂ ਦੇ ਬੱਚਿਆਂ ਨੂੰ ਇੱਥੋਂ ਦੇ ਬੱਚਿਆਂ ਨੂੰ ਇੱਕ ਬਹੁਤ ਹੀ ਵਰਲਡ ਕਲਾਸ ਦੀ ਲਾਇਬ੍ਰੇਰੀ ਸਮਰਪਿਤ ਕਰਨਗੇ। ਥੋੜਾ ਜਿਹੀ ਬੇਨਤੀ ਕਰਾਂਗੇ ਐਮਐਲਏ ਖੰਨਾ ਸਾਹਿਬ ਅਤੇ ਸੀਖ ਸਿੰਘ ਜੀ ਉਹ ਮੁੱਖ ਮੰਤਰੀ ਜੀ ਸਮੇਤ ਪੂਜਿਆ ਸਮੂਹ ਸ਼ਖਸੀਅਤਾਂ ਆ ਸਕਤਾਂ ਨੂੰ ਜੀ ਆਇਆਂ ਕਰਦੇ। ਅੱਜ ਦੇ ਇਸ ਮਹਾਨ ਦਿਹਾੜੇ ਆਜ਼ਾਦੀ ਦਿਵਸ 15 ਅਗਸਤ ਦੇ ਉੱਤੇ ਇਤਿਹਾਸਿਕ ਨਗਰਪਿੰਡ ਇਸਰੂ ਵਿਖੇ ਜੋ ਕੇ ਮਹਾਨ ਸ਼ਹੀਦ ਸ਼ਹੀਦ ਸਰਦਾਰ ਕਰਨਲ ਸਿੰਘ ਜੀ ਇਸਰੂ ਜੀ ਦੀ ਚਰਨ ਛੋਪਾ ਪ੍ਰਾਪਤ ਧਰਤੀ ਹੈ ਉਸ ਦੇ ਉੱਤੇ ਪਹੁੰਚੇ ਪੰਜਾਬੀਆਂ ਦੇ ਮਾਨ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਮੈਂ ਆਪਣੇ ਵੱਲੋਂ ਆਪਣੀ ਸਮੂਹ ਟੀਮ ਵੱਲੋਂ ਬਹੁਤ ਕੋਨਫਰਟ ਦੇ ਨਿਮਕਾ ਸਵਾਗਤ ਕਰਦਾ ਜੀ ਆਇਆਂ ਨੂੰ ਪਹਿਲੇ ਔਰ ਮੈਂ ਉਹ ਬੇਨਤੀ ਕਰਦਾ ਹਾਂ ਮੁੱਖ ਮੰਤਰੀ ਸਾਹਿਬ ਨੂੰ ਕਿ ਉਹ ਆਪਣੇ ਵਿਚਾਰ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖਣਗੇ ਤੇ ਸ਼ਹੀਦ ਸਰਦਾਰ ਕਰਨਲ ਸਿੰਘ ਜੀ ਇਸ ਨੂੰ ਸਾਹਮਣੇ ਸਰਦਾਰ ਦੇ ਸਨਪਿਤ ਕਰੇ ਮੁੱਖ ਮੰਤਰੀ वीडियो वाले बेटी का थोड़ा आगे आ गया लाल साहब क्योंकि इस तो बाद शायद निजी तौर पर था मुझे अभी आज मैं कहना उधर भी आज ऊपर भी बुला सत्कार योग इतिहासक पिंड ईसलू के वसनीक और गुरु साहब की श्रदोर धरती इस धरती इनकलाबी लोग अदा के फुल करैन सिंह जी शहीद ईसड़ू जुड़े हुए थे मास्टर मैं जलंधर को आया अलंधर झंडा लहना रस्म जलंधर सी ਖੰਡੇ ਦੀ ਸਾਰੀ ਪ੍ਰੈਸ ਸ਼ਹੀਦੋਂ ਕੀ ਚਿਤਾਵਾਂ ਪਰ ਲਗੇਗੇ ਹਰ ਵਰਸ ਮੇਲੇ ਪਤਨ ਪਰ ਮਿਟਨੇ ਵਾਲੋਂ ਕਾ ਜਹੀ ਬਾਕੀ ਨਿਸ਼ਾਨ ਹੋਗਾ ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ ਗੱਲਾਂ ਕਰਨੀਆਂ ਢੇਰ ਸਖਲੀਆਂ ਨੇ ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਨਸੀਬਤਾ ਚਾਹੀਦੀਆਂ ਨੇ ਸੋ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਨ ਹੈ 80% ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ ਚਾਹੇ ਉਹ ਕਾਲੇ ਪਾਣੀ ਦੀ ਸਜ਼ਾ ਚਾਹੇ ਉਹ ਕੂਕਲ ਐਰ ਜੋ ਚਾਹੇ ਉਹ ਬੱਬਰ ਕਲੀਲ ਐਚੋਂ ਚਾਹੇ ਗਦਰੀ ਬਾਬੇ ਹੋਣ ਕੋਈ ਪਿੰਡ ਹੈ ਜਾਨੀ ਜਿੱਥੇ ਗੇਟਨਾ ਬਣਿਆ ਹੋਵੇ ਕਿਸੇ ਨਾ ਕਿਸੇ ਸ਼ਹੀਦ ਆ ਆਜ਼ਾਦੀ ਤੋਂ ਬਾਅਦ ਯਾਦ ਨੂੰ ਕਾਇਮ ਰੱਖਣ ਲਈ ਵੀ ਤੇ ਟਾਰਗੇਟ ਵਿੱਚ ਕਦੇ ਕਿਤੇ ਤੁਸੀਂ ਪੜਦੇ ਆਂ ਹਰ ਰੋਜ਼ ਤਰੰਗਜ ਲਿਫਟ ਕੇ ਸਾਡੇ ਨੌਜਵਾਨਾਂ ਦੀਆਂ ਪੁੱਤਾਂ ਦੀਆਂ ਲਾਸ਼ਾਂ ਆਉਂਦੀਆਂ ਨੇ ਅੱਜ ਵੀ ਖੜੇ ਇੱਕ ਤਣਕੇ ਹਾਲਾਕੇ ਜਾਦੀ ਸਾਨੂੰ ਮਹਿੰਗੀ ਬਹੁਤ ਪਈ 10 ਲੱਖ ਬੰਦਾ ਸਾਡਾ ਫੰਡ ਵੇਲੇ ਮਾਰਿਆ ਗਿਆ ਜਦੋਂ ਬੋਨੇ ਪੰਜਾਬ ਵੱਡੇ ਉਹ ਸਾਡੇ ਚਾਚੇ ਸਾਡੇ ਦਾਦੇ ਸਾਡੇ ਨਾਨੇ ਨਾਨੀ ਐ ਸੀਗੇ ਪਰ ਫਿਰ ਵੀ ਪੰਜਾਬੀਆਂ ਨੇ ਦੁਬਾਰਾ ਉਹਨਾਂ ਚਖਮਾ ਤੇ ਮਲਮ ਲਾ ਕੇ ਉੱਠ ਕੇ ਫਿਰ ਦੇਸ਼ ਦੇ ਵਿੱਚ ਚਾਹੇ ਹਰੀ ਕ੍ਰਾਂਤੀ ਹੋਵੇ ਚਾਹੇ ਕੋਈ ਵੀ ਪੰਜਾਬ ਪੰਜਾਬ ਜਿਹੜਾ ਕਦੇ ਵੀ ਕਿਸੇ ਲਹਿਰ ਦੇ ਪਿੱਛੇ ਨਹੀਂ ਰਿਹਾ ਸੁਮਾ ਹਰ ਸਾਲ ਇੱਥੇ ਆਉਣਾ ਮੈਂ ਜਦੋਂ ਅੰਮ੍ਰਿਤਪੀ ਅਜਨ ਮੁੱਖ ਮੰਤਰੀ ਨਹੀਂ ਸੀ ਉਹਦੋਂ ਵੀ ਇੱਥੇ ਆਉਂਦਾ ਇਹ ਨਹੀਂ ਆ ਕਿ ਮੁੱਖ ਮੰਤਰੀ ਸਿਰ ਵੱਡੇ ਵੱਡੇ ਫੰਕਸ਼ਨ ਨਹੀਂ ਜਾਂਦਾ ਹੁੰਦਾ ਜੀ ਇਹ ਤਾਂ ਛੋਟਾ ਜਿਹਾ ਫੰਕਸ਼ਨ ਹੈ ਜਿੱਥੇ ਨਹੀਂ ਫੰਕਸ਼ਨ ਛੋਟਾ ਵੱਡਾ ਨਹੀਂ ਹੁੰਦਾ ਸ਼ਹੀਦ ਦੀ ਸ਼ਹੀਦੀ ਦਾ ਕੋਈ ਰੈਂਕ ਨਹੀਂ ਹੁੰਦਾ ਕੋਈ ਵੱਡਾ ਸ਼ਹੀਦ ਹੈ ਜਾਂ ਕੋਈ ਛੋਟਾ ਸ਼ਹੀਦ ਹੈ ਸੋ ਸਾਰੇ ਉਹਨਾਂ ਸ਼ਹੀਦਾਂ ਨੂੰ ਤੁਮਸਤਕ ਹੋਣ ਦਾ ਵਾਅਦਾ ਕੀਤਾ ਹੈ ਅੱਜ ਇਸ ਪਿੰਡ ਨੂੰ ਸ਼ਾਨਦਾਰ ਆਧੁਨਿਕ ਤਕਨੀਕ ਨਾਲ लैस ਇੱਕ ਲਾਇਬ੍ਰੇਰੀ ਦਿੱਤੀ ਜਾ ਰਹੀ ਹੈ ਹਰ ਵਿਧਾਨ ਸਭਾ ਹਲਕੇ ਚ 42 ਲਾਇਬ੍ਰੇਰੀ ਦਿੱਤੀ ਜਾ ਰਹੀ ਹੈ ਇਹ ਕਹਿ ਨਹੀਂ ਇਹ 6ਵੀਂ ਹੋਊਗੀ ਇਸ ਹਲਕੇ ਦੀ ਉਸ ਲਾਇਬ੍ਰੇਰੀ ਦੇ ਵਿੱਚ ਏਸੀ ਲਾਇਬ੍ਰੇਰੀ ਹੈ ਬਾਥਰੂਮ ਨੇ ਸ਼ਾਨਦਾਰ ਫਰਨੀਚਰ ਹੈ 900 ਤੋਂ ਵੱਧ ਕਿਤਾਬਾਂ ਪਈਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਸਿਲੇਬਸ ਦੀਆਂ ਵੀ ਕਿਤਾਬਾਂ ਨੇ ਕਈ ਵਾਰੀ ਘਰੇ ਮਾਹੌਲ ਨਹੀਂ ਬਣਦਾ ਬੱਚਿਆਂ ਦਾ ਤਾਂ ਜਾ ਕੇ ਲਾਇਬ੍ਰੇਰੀ ਜਾ ਕੇ ਬੱਚੇ ਪੜ ਸਕਦੇ ਨੇ ਤੇ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਪੰਜਾਬ ਪਹੁੰਚ ਕੇ ਭਰਤੀ ਹੋਣਾ ਪਟਵਾਰੀ ਦਾ ਇਗਜ਼ਾਮ ਕਿਵੇਂ ਹੋਊਗਾ ਇੰਸਪੈਕਟਰ ਕਿਵੇਂ ਬਣਨਾ ਹੈ ਡੀਐਸਪੀ ਕਿਵੇਂ ਬਣਨਾ ਹੈ ਸਾਰੀ ਇੱਕ ਤਾਂ ਪਤਾ ਹੀ ਲੋ ਮਰਜੀ ਜਾਕਰ ਤੇ ਕੰਪੀਟੀਸ਼ਨ ਨਹੀਂ ਆਪਾਂ ਬੜੋ ਨੰਬਰ ਲਓ ਮੈਟਲਿਸਟ ਦੇ ਵਿੱਚ ਆ ਜਾਓ ਉਸ ਤੋਂ ਬਾਅਦ ਤੁਹਾਡੀ ਜਿਵੇਂ ਮਾਰੀ ਖਤਮ ਸਾਡੀ ਜਿਵੇਂ ਮਾਰੀ ਸ਼ੁਰੂ ਤੁਹਾਨੂੰ ਕੋਈ ਚਿੱਠੀ ਆਊਗੀ ਈਮੇਲ ਆਊ ਫੋਨ ਆਊਗਾ ਤੇ ਆ ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰੀ ਹੈ ਆ ਜਾ ਬਈ ਸਰਕਾਰੀ ਨੌਕਰੀ ਤੇ। ਕੱਲ ਅਧਨਾ ਪਰਸੋ ਵੀ ਨਿਪਤੀ ਪੱਤਰ ਸਮਰੋਹ ਹਰ ਤਾਰੇ ਹਫ਼ਤੇ ਹੁੰਦਾ ਰਹਿੰਦਾ ਹੁਣ ਤਾਂ ਭੁੱਲ ਵੀ ਗਏ ਕਿੰਨੇ ਹੋਗੇ। 44666 ਤੋਂ ਉੱਪਰ ਨੌਕਰੀਆਂ ਸਰਕਾਰੀ। ਬੱਖ-ਵੱਖ ਵੱਖ ਦੇ ਦੇ ਚੁੱਕੇ ਆ। ਹੁਣ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਨੌਕਰੀਆਂ ਪਿਆਰ ਨੇ। ਕਈ ਵਾਰੀ ਬੱਚੇ ਬੋਲਣ ਲੱਗ ਜਾਂਦੇ ਆ ਅੱਗੇ ਕਿ ਮੈਂ ਅਸੀਖ ਕੁਛ ਦਸ ਰਹੀ ਨੀ ਨੋਰਕੇ ਵੀ ਮਿਲਦੇ ਰੋਣ ਲੱਗ ਜਾਂਦੇ ਆ ਇਹ ਕਹਿੰਦੇ ਅਸੀਂ ਹਾਇਲੈਂਸ ਕਰ ਲਈ ਸੀ ਬਾਹਰ ਜਾਣ ਦੀ ਤਿਆਰੀ ਸੀ ਪਰ ਪਿਤਾ ਜੀ ਕਹਿੰਦੇ ਇੱਕ ਮੌਕਾ ਹੋਰ ਦੇਖ ਲੈ ਇੱਥੇ ਨੌਕਰੀਆਂ ਮਿਲਣ ਲੱਗੀਆਂ ਹੁਣ ਕੋਈ ਕਹਿੰਦਾ ਮੈਂ 15 ਸਾਲ ਤੋਂ ਟਰਾਈ ਕਰ ਰਿਆ ਸੀ ਗੱਲ ਨਹੀਂ ਬਣੀ ਮੇਰੇ ਕੋਲੇ ਪੈਸੇ ਨਹੀਂ ਸੀ ਮੇਰੇ ਕੋਲੇ ਸਪਾਸ ਨਹੀਂ ਸੀ ਮੈਂ ਥੋਕਾ ਤੇ ਨੰਬਰਾਂ ਨਾਲ ਨੌਕਰੀ ਲੈਣ ਦੀ ਸੀ ਪਰ ਅੱਜ ਕੀ ਇੰਨਾ ਵੀ ਹੋਇਆ ਅੱਜ ਕੀ ਜੋ ਸਿਲੇਬਸ ਆਇਆ ਉਸ ਰੇਵਸ ਦੇ ਵਿੱਚੋਂ ਪੇਪਰ ਆਇਆ ਪੇਪਰ 'ਚੋਂ ਨੰਬਰ ਆਏ ਕਿ ਨੰਬਰ ਆਇਆ ਤੁਹਾਨੂੰ ਅੱਜ ਮੈਂ ਪਰਮਾਰੀ ਬਣ ਰਿਆਂ ਦੀ ਅੱਜ ਮੈਂ ਹੈਡ ਕੁਟਰ ਬਣ ਰਿਆਂ ਦੀ ਅੱਜ ਮੈਂ ਫਾਇਰਮੈਨ ਦੇ ਵਿੱਚ ਜਿਹੜਾ ਫਾਇਰ ਬਗੀਰ ਦੇ ਵਿੱਚ ਫਾਇਰ ਡਰਾਈਵਰ ਦੇ ਤੌਰ ਤੇ ਕੰਮ ਕੀ ਹੋਈ ਬੜੇ ਕਹਾਣੀਆਂ ਇੱਕ ਫਿਰ ਕੁੜੀ ਨੇ ਬਰਸੋ ਦੀ ਗੱਲ ਹੈ ਕੋਈ ਸੁਣਿਆ ਵੀ ਹੋਣਾ ਉਹਨੇ ਉਹ ਨੂੰ ਵੀ ਨੌਕਰੀ ਮਿਲੀ ਹੈ ਜਗਰਾਉਂਦੀ ਹੈ ਉਹ ਕਹਿੰਦੀ ਮੈਂ ਲੁਧਿਆਣਾ ਇੱਕ ਅਕੈਡਮੀ 'ਚ ਪ੍ਰਾਈਵੇਟ ਪੜਾਉਂਦੀ ਸੀ ਇਹ ਚਰਸੀ ਨੇ ਪੜਾਉਂਦੀ ਕਿ ਨੂੰ ਸੀ ਜਿਹੜੇ ਕਹਿੰਦੇ ਕੈਨੇਡਾ ਤੋਂ ਆਸਟ੍ਰੇਲੀਆ ਤੋਂ ਆਪਣੀ ਪੀਆਰ ਛੱਡ ਕੇ ਉਧਰੋਂ ਮੁੰਡੇ ਇੱਧਰ ਆਏ ਨੇ ਵਾਪਸ ਅਸੀਂ ਉਹ ਪੰਜਾਬ 'ਚ ਨੌਕਰੀ ਕਰਨੀ ਹੈ ਅਸੀਂ ਉਹਨਾਂ ਨੂੰ ਕੰਪੀਟੀਸ਼ਨ ਦੀਆਂ ਤਿਆਰੀਆਂ ਕਰਾਉਂਦੇ ਆ ਕਿਉਂਕਿ ਜਦੋਂ ਇੱਧਰੋਂ ਗਏ ਸੀਗੇ ਉਹ 10th ਨਹੀਂ ਜਾਂ ਪਲੱਸ 2 ਤੋਂ ਬਾਅਦ ਹਾਈ ਲੈਸ ਕਰਕੇ ਗਏ ਹੋਣਗੇ 10ਵੀਂ ਤੇ ਪਲੱਸ 2 ਉਹਨਾਂ ਦੀ ਕੁਆਲਿਫਿਕੇਸ਼ਨ ਹੈ ਪਰ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹਨਾਂ ਵਾਸਤੇ ਅੱਗੇ ਹੋਰ ਪੜਾਈ ਦੀ ਲੋੜ ਹੈ ਤਾਂ ਉਹਨਾਂ ਵਾਸਤੇ ਅਕੈਡਮਿਕ ਹੋਲੀ ਕਿਸੇ ਨੇ ਕਿ ਜਿਹੜੇ ਉਧਰੋਂ ਆ ਰਹੇ ਨੇ ਉਹਨਾਂ ਨੂੰ ਪੜਾਈਏ ਤੁਸੀਂ ਇਹ ਤਾਂ ਜਗਾ ਜਗਾ ਲਿਖਿਆ ਲਿਖਿਆ ਹੋਣਾ ਕਿ ਵਿਦੇਸ਼ ਜਾਣ ਲਈ ਫਲਾਨੀ ਪੜਾਈ ਕਰ ਲਈ ਇੱਥੇ ਮਿਲੋ ਪਰ ਇਹ ਤਾਂ ਦੇ ਲਿਖਿਆ ਲਿਖਿਆ ਹੋਣਾ ਕਿ ਵਿਦੇਸ਼ ਤੋਂ ਆਏ ਹੋਏ ਲਈ ਇੱਥੇ ਪੜਾਈ ਦਾ ਇੰਤਜ਼ਾਮ ਹੈ ਤੇ ਇੱਥੇ ਪੰਜਾਬ 'ਚ ਨੌਕਰੀ ਲੈਣ ਲਈ ਮਿਲੋ ਸੋ ਮੈਂ ਇਹ ਗੱਲ ਦਾ ਸੈਸ਼ਨ ਦੀ ਗੁਆਹਿਕਲ ਪਰ ਸੁਪਰੀ ਨੇ ਵੀਡੀਓ ਦੇ ਵਿੱਚ ਬੋਲੀ ਜਦੋਂ ਉਹ ਨੌਕਰੀ ਮਿਲਦੀ। ਸੁਮੈ ਪਹਿਲਾਂ ਵੀ ਕਿਹਾ ਸੀਗਾ ਅੱਜ ਮੈਂ ਤੀਜੀ ਵਾਰ ਭਾਰਦਾ ਝੰਡਾ ਨਰਗਸਤੂ ਲੈ ਆਇਆ ਹਾਂ। ਮੈਂ ਪਹਿਲਾਂ ਵੀ ਕਹਿ ਦਿੱਤਾ ਮੈਂ ਉੱਪਰ ਲੈ ਕੇ ਜਾਣਾ ਝੰਡਾ ਸਾਡਾ ਹੈ। ਇਹ ਝੰਡਾ ਸਾਡੇ ਪੁਰਖਿਆਂ ਦੇ ਖੂਨ ਨਾਲ ਸਿੰਜਿਆ ਹੋਇਆ ਹੈ। ਸਾਡਾ ਦੇਸ਼ ਇਹ ਫੁੱਲ ਮਾੜੀਏ ਰੰਗ ਫੁੱਲਾਂ ਦੇ ਅਲੱਗ-ਅਲੱਗ ਨੇ ਸਬੰਧ ਫੁੱਲਾਂ ਦੇ ਅਲੱਗ-ਅਲੱਗ ਹੈ ਚੰਦਰਸ਼ੇਖਰ ਯਾਹ ਯੂਪੀ ਤੋਂ ਸੀ ਅਸ਼faq ਖੁੱਲਾ ਯੂਪੀ ਤੋਂ ਸੀ ਸੁਭਾਸਚੰਦਰ ਬੋਸ ਦਿੱਲੀ ਤੋਂ ਸੀ ਰਾਜਗੁਰੂ ਪੂਨੇ ਤੋਂ ਸੀ ਭਗਤ ਸਿੰਘ ਪੰਜਾਬ ਤੋਂ ਸੀ ਇੱਥੇ ਲੜ ਰਹੇ ਸੀ ਦੇਸ਼ ਵਾਸਤੇ ਲੜੇ ਜੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਅੱਜ ਖੜੇ ਆ ਮੰਤਰੀ ਬਣੇ ਮੁੱਖ ਮੰਤਰੀ ਬਣੇ ਵਿਧਾਇਕ ਬਣੇ ਆ ਅੱਜ ਇੱਥੇ ਲੜੇ ਉਹਨਾਂ ਕਹੇ ਵਾਰੀਆਂ ਦੇਣੀਆਂ ਪੈਂਦੀਆਂ ਵਾਰੀਆਂ ਇੱਕ ਰਾਜਾ ਸੀ ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ ਮੈਂ ਲੋਕਾਂ ਦੇ ਦਿਲਾਂ 'ਚ ਮਸ਼ਹੂਰ ਕਿਵੇਂ ਹੋਵਾਂ ਰਾਜੇ ਨੇ ਆਪਣੇ ਵਜ਼ੀਰ ਬੁਲਾਏ ਕਿ ਇੱਕ ਵੇਲੇ ਕੋਈ ਗਿਆ ਨਿਕਲ ਰਾਜਾ ਨੇ ਪ੍ਰਤੀਸਤਵ ਕਰਿਆ ਬੈਠ ਗਏ ਗਵਰਨਮੈਂਟ ਅੰਦਰ ਜਾ ਕੇ ਬਹੁਤ ਰਾਜਾ ਸੀ ਉਹ ਕਹਿੰਦਾ ਮੈਂ ਮਸ਼ਹੂਰ ਕਿਵੇਂ ਹੋਵਾਂ ਵਜ਼ੀਰ ਬੁਲਾਏ ਸਲਾਹਕਾਰ ਬੁਲਾਏ ਉਹ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਪਬਲਿਕ ਵੱਲ ਨੂੰ ਖੋਲੋ ਮਸ਼ਹੂਰ ਹੋ ਜਾਵੇਂ ਬੱਲੇ ਬੱਲੇ ਉਹ ਵੀ ਠੀਕ ਐ ਇਹਦੇ ਵੀ ਠੀਕ ਐ ਅਨਾਉਂਸਮੈਂਟ ਕਰਤੀ ਕਿ ਖਜ਼ਾਨੇ ਦਾ ਮੂੰਹ ਖੋਲਤਾ ਜੀ ਰਾਜੇ ਨੇ ਲਾਈਨ ਬਣਾ ਕੇ ਆਜੋ ਕੱਲ ਨੂੰ ਮਹਿਲਾ ਮੂਹ ਤੁਹਾਨੂੰ ਖਜ਼ਾਨੇ ਤੋਂ ਹਿੱਸਾ ਮਿਲੂਗਾ ਕਿਸੇ ਨੂੰ ਸੋਨੇ ਦੀਆਂ ਮੋਹਰਾਂ ਮਿਲੀ ਜਾਣ ਕਿਸੇ ਨੂੰ ਚਾਂਦੀ ਦੇ ਟਕੇ ਮਿਲੀ ਜਾਣ ਤੇ ਲੋਕ ਲਾਈਨਾਂ ਬੱਦ ਕੇ ਇੱਕ ਵਿੱਚ ਫਕੀਰ ਬੰਦਾ ਵੀ ਆ ਗਿਆ ਰੱਬ ਦਾ ਬੰਦਾ ਭਗਤ ਮਾਸਕ ਬੰਦਾ ਸਾਧੂ ਸੰਤ ਉਹ ਵੀ ਲੈ ਚਲੇ ਗਿਆ ਲੋਕਾਂ ਦੇ ਦਿਨ ਵਸਣ ਵਾਸਤੇ ਕੀ ਕਰਨਾ ਪੈਂਦਾ ਵੀ ਬਹੁਤ ਵਧੀਆ ਐਗਜ਼ਾਮਪਲ ਹੈ ਧਿਆਨ ਨਾਲ ਸੁਣਿਓ ਜਦੋਂ ਉਹਦੀ ਵਾਰੀ ਆਈ ਫਕੀਰ ਦੀ ਤਾਂ ਨੇ ਦੇਖਿਆ ਖੱਬੇ ਪਾਸੇ ਇੱਕ ਅਪਾਹਜ ਬੰਦਾ ਬੈਠਾ ਸੀ ਉਹ ਫਕੀਰ ਕਹਿੰਦਾ ਯਾਰ ਦਾ ਹੈਂਡੀਕੈਪ ਤੇ ਤੂੰ ਆਜੇ ਲਾਈਨ ਚ ਵੀ ਨਹੀਂ ਲੱਗਿਆ ਲਾਈਨ ਹੀ ਬਹੁਤ ਲੰਬੀ ਹੈ ਤੇ ਤੈਨੂੰ ਦਵਾਈ ਨਹੀਂ ਆਉਣੀ ਹੈ ਤੂੰ ਇੱਧਰ ਕਰ ਤੂੰ ਮੇਰੀ ਵਾਰੀ ਲੈ ਲੈ ਮੈਂ ਦੁਬਾਰੇ ਲਾਈਨ ਚ ਲੱਗ ਜਾਣਾ ਕੋਈ ਗੱਲ ਨਹੀਂ ਉਹਨੇ ਆਪਣੀ ਵਾਰੀ ਉਸ ਬਾਹਰ ਮੰਦਰ ਦਿੱਤੀ ਆ ਪਿੱਛੇ ਜਾ ਕੇ ਲਾਈਨ ਸਰ ਫਿਰ ਫਿਰ ਉਸ ਬਖੀਰ ਦੀ ਵਾਰੀ ਆਈ ਉਹਨੇ ਤੇਰੇ ਪਾਸੇ ਦੇਖਿਆ ਝੱਕ ਵੀ ਬੰਦਾ ਬੈਠਾ ਗਿਆ ਤੇ ਤੂੰ ਤਸੱਤਾ ਬੱਜੀ ਹੋਈ ਇਹਨੇ ਉਹ ਤਾਂ ਬੈਠਾ ਹੀ ਲੱਗੇ ਤੂੰ ਖੜਿਆ ਵੀ ਨਹੀਂ ਹੋਇਆ ਜੰਦਾ ਐਨੀ ਬੋਲ ਲੰਬੀ ਹੈ ਤੂੰ ਤਾਂ ਲੈਂਚ ਵੀ ਲੱਗਿਆ ਜੇ ਇੱਕ ਵਾਰੀ ਨਹੀਂ ਆਉਣੀ ਤੂੰ ਐਦਾ ਕਰ ਮੇਰੀ ਵਾਰੀ ਲੱਗਾ ਮੈਂ ਦੁਆਰਾ ਆ ਜੰਦ ਬੇਲਾਈ ਜੇ ਜਦੋਂ 7-8 ਵਾਰ ਐਦਾ ਕੀਤਾ ਤਾਂ ਪੂਰੇ ਸ਼ਹਿਰ ਚ ਰਾਜੇ ਦਾ ਕੋਈ ਨਾ ਹੀ ਨਾ ਲਵੇ ਫਕੀਰ ਦੀ ਬੱਲੇ ਬੱਲੇ ਹੋਈ ਪਈ ਨਾ ਧੜਕੇ ਦਾ ਬੰਦਾ ਆਇਆ ਵੀ ਸਵੇਰ ਦਾ ਵਾਈ ਜਾਈ ਜਾਂਦਾ ਓਏ ਵੀ ਆਉਂਦੀ ਵਾਰੀ ਆਉਂਦੀ ਹੈ ਕਿਸੇ ਰੋੜ ਨੂੰ ਦੇ ਕੇ ਫੇਰ ਲਾਈਨ ਚ ਲੱਗ ਜਾਂਦਾ ਫਕੀਰ ਦੀ ਬੱਲੇ ਬੱਲੇ ਹੋਈ ਪਈ ਉਹ ਰਾਜੇ ਨੂੰ ਬੋਲ ਲੱਗੇ ਵੀ ਖਜ਼ਾਨਾ ਵੰਡ ਰਿਹਾ ਬੱਲੇ ਉਹਦੇ ਫਕੀਰ ਦੀ ਹੋ ਜਾਂਦੀ ਐ। ਪਰ ਬੱਲੇ ਵਾਲੇ ਕਹਿੰਦੇ ਬਸ ਤਾਂ ਖਜ਼ਾਨਾ ਵੰਡ ਰਿਹਾ ਸੀਗਾ। ਬੜਾ ਗੁੱਸਾ ਆਇਆ ਰਾਜੇ ਨੂੰ ਕਹਿੰਦਾ ਕੋਈ ਨਹੀਂ ਮੈਂ ਜਾਣਾਂ ਆਪੋ। ਮੈਂ ਕੱਦਾਂ ਬੰਦੇ। ਰਾਜਾ ਖੜਾ ਹੋ ਗਿਆ। ਉਹ ਫਕੀਰ ਦੀ ਵਾਰੀ ਆ ਗਈ। ਜਦੋਂ ਫਕੀਰ ਦੀ ਵਾਰੀ ਆ ਗਈ ਰਾਜਾ ਨੂੰ ਕੁਝ ਦੇਣ ਲੱਗੇ ਕਹਿੰਦਾ ਨਹੀਂ। ਉਹ ਬੰਦਾ ਕਦੋਂ ਦਾ ਬੈਠਾ ਜੀ। ਇਹ ਤਾਂ ਵਿਚਾਰੇ ਤੋਂ ਲਾਈਨ 'ਚ ਲੱਗਿਆ ਵੀ ਨਹੀਂ ਜਾਣਾ। ਲੰਬੀ ਲਾਈਨ ਹੈ ਬਹੁਤ ਜ਼ਿਆਦਾ। ਇਹ ਵਾਰੀ ਕਿਉਂ ਨਹੀਂ? ਮੈਂ ਰਵਾਣਾ ਨਹੀਂ ਇਹਨੂੰ ਮੇਰੀ ਜਗ੍ਹਾ ਤੇ ਇਹਨੂੰ ਦੇ ਦੋ ਜੀ ਤਾਂ ਰਾਜੇ ਨੇ ਵੀ ਭਾਂ ਭਾਈ ਇਹਨਾਂ ਕਾ ਜੋੜੇ ਫਕੀਰਾ ਸਵੇਰ ਦਾ 10 15 ਵਾਰੀ ਇਹ ਕੰਮ ਕਰ ਚੁੱਕਿਆ ਤੂੰ ਜੋ ਤੇਰੀ ਵਾਰੀ ਆਉਂਦੀ ਹੈ ਤੂੰ ਆਪ ਲੈਂਦਾ ਨਹੀਂ ਕੁਛ ਕਿਸੇ ਹੋਰ ਨੂੰ ਦੇਖ ਕੇ ਆਪ ਫੇਰ ਲੈ ਚ ਲੱਗ ਜਾਂਦਾ ਹੈ ਗਲਤ ਗੱਲ ਹੈ ਫਕੀਰ ਕਹਿੰਦਾ ਕੋਈ ਗਲਤ ਗੱਲ ਨਹੀਂ ਆਇਆ ਸਾਹਿਬ ਆਪਾਂ ਦੋਨੇ ਇੱਕੋ ਜਿਹੇ ਇੱਕੋ ਜਿਕੇ ਨੇ ਰਵੀ ਫੌਨਾ ਤੇ ਆਪਣੇ ਕੋਈ ਫਰਕ ਨਹੀਂ ਕਹਿੰਦਾ ਮੈਂ ਰਾਮ ਜਾਂ ਤੂੰ ਫਕੀਰ ਹੈ ਫਰਕ ਕਿਉਂ ਨਹੀਂ ਉਹ ਕਹਿੰਦਾ ਗੱਲ ਸੁਣ ਰਾਇਆ ਸਾਹਿਬ ਫਰਕ ਕੋਈ ਨਹੀਂ ਜੋ ਤੁਹਾਡੇ ਕੋਲੇ ਤੁਸੀਂ ਵੰਡੀ ਜਾਂਦੇ ਹੋ ਜੋ ਮੇਰੇ ਕੋਲੇ ਹਨ ਮੈਂ ਵੰਡੀ ਜਾਣਾ ਤੁਹਾਡੇ ਕੋਲੇ ਖਜ਼ਾਨਾ ਹੈ ਮੇਰੇ ਕੋਲ ਬਾੜੀਆਂ ਦੇ ਦੇਖਾਂਗੇ ਕੌਣ ਪਹਿਲਾਂ ਮੁੱਕੂਗਾ ਉਹ ਖਜ਼ਾਨਾ ਤਾਂ ਕੱਲ ਨੂੰ ਮੁੱਕ ਜੂ ਪਰਸ ਨੂੰ ਮੁੱਕ ਜੂ ਦੋ ਦਿਨਾਂ ਬਾਅਦ ਮੁੱਕੇ ਬਾੜੀਆਂ ਥੋੜੀ ਮੁੱਕਣੀਆਂ ਉਹ ਦੂਈ ਜੋ ਕੋ ਬਾੜੀਆਂ ਪਹਿਲੀ ਪੈਂ ਗਿਆ ਰਾਜਾ ਇਹਨਾਂ ਵਕਤ ਤੋਂ ਫਿਰ ਉਹਨੇ ਵਕੀਰ ਨੇ ਕਿਹਾ ਉਹ ਕਹਿੰਦਾ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਵਾਸਤੇ ਲੋਕਾਂ ਦੇ ਦਿਲਾਂ 'ਚ ਥਾਂ ਬਣਾਉਣ ਵਾਸਤੇ ਇਹ ਸੋਨੇ ਚਾਂਦੀ ਪੈਸੇ ਕੰਮ ਨਹੀਂ ਆਉਂਦੇ ਆਪਣੇ ਹਿੱਸੇ ਦੀਆਂ ਬਾਹਰੀਆਂ ਦੇੜੀਆਂ ਪੈਂਦੀਆਂ ਫਿਰ ਲੋਕ ਤੇ ਦਿਲਾਂ ਵਿੱਚ ਪਾਉਂਦੇ ਐ ਜਗਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸਵਾਰਿਆ ਆਪਣੇ ਬੱਚਿਆਂ ਦੀਆਂ ਜਿਉਂਦੀਆਂ ਬਾੜੀਆਂ ਵੀ ਆਪਣੇ ਨਾਂ ਲਾਤੀਆਂ ਜੀ ਬਿਆਦਰ ਪਗਸੇ ਕਰਨ ਤੇ ਹੀ ਸਾਥੀ ਅਮਰ ਚ ਰਸੇ ਚੋਂ ਮਿਆਂ ਫਾਂਸੀ ਵਾਲੇ ਆਪਣੇ ਜਿਉਣ ਦੀਆਂ ਬਾਰੀਆਂ ਦੇਸ਼ ਦੇ ਨਾਲ ਆਉਂਦੀਆਂ ਕਿ ਅਸੀਂ ਨਹੀਂ ਜਿਉਣਾ ਸਾਡੇ ਥਾਂ ਤੇ ਕੌਮ ਜਿਊਗੀ ਤਾਂ ਅਸੀਂ ਉਹਨਾਂ ਨਾਲ ਜਾ ਕਰਦੇ ਹਾਂ ਕਿ ਉਹਨਾਂ ਨੇ ਬਾਰੀਆਂ ਦਿੱਤੀਆਂ ਹੋਣੀਆਂ ਨੇ ਸਵਿਸ ਕਰਕੇ ਬਾਰੀਆਂ ਦੇਣੀਆਂ ਪੈਂਦੀ ਪੱਡੀ ਗੱਲ ਹੈ ਕਾ ਲਾ ਕਾ ਲੀਆਂ ਪੈਂਦੀ ਐ ਸਵਿਸ ਕਰਕੇ ਅੱਜ ਜਿੱਥੇ ਮੈਂ ਸੀ ਕਰਿਆ ਸੀ ਜਿੰਦੀ ਮਾਸ਼ੂਰ ਜਿੰਦੀ ਉਹਨਾਂ ਨੂੰ ਛਾਦਰੇ ਫਰਗੇ ਪੇਟ ਕਰਦਾ ਉਹਨਾਂ ਦੇ ਜਿਹੜਾ ਪਰਿਵਾਰ ਹੈ ਮਾਤਾ ਜੀ ਜਿਹੜਾ ਬਿਮਾਰ ਨੇ ਜਿਸ ਜੈ ਬਾਨੀ ਨੇ ਦੱਸਿਆ ਉਹਨਾਂ ਨਾਲ ਗੱਲ ਹੋ ਗਈ ਪਰਿਵਾਰ ਨਾਲ ਅੰਬਾੜੇ ਨੂੰ ਤੇ ਉਹਨਾਂ ਦਾ ਜਿਹੜਾ ਮਾਨ ਸਨਮਾਨ ਹੈ ਉਹ ਉਹਦੇ ਪਛਾਤਾ ਜਾਊਗਾ ਕਿਉਂਕਿ ਸ਼ੇਧਾਂ ਦੀ ਜਿਹੜੀ ਪਰਵਾਹੀ ਆਉਦਾ ਕੋਈ ਮੁੱਲ ਨਹੀਂ ਹੁੰਦਾ ਕਿਸੇ ਕ੍ਰਾਂਤੀ 'ਚ ਤੁਸੀਂ ਜੋ ਮਰਜ਼ੀ ਦੇ ਦਿਓ ਪਰ ਸ਼ਹਾਦਤ ਮੁੱਲ ਨਹੀਂ ਪਾ ਸਕਦੇ ਸ਼ੇਧਾਂ ਦੇ ਸਰਤਾਜ ਕਹੇ ਜਾਂਦੇ ਗੁਰੂ ਅਰਜਨ ਦੇਵ ਜੀ ਸਿਰ ਗੁਰ ਤੇਗ ਬਹਾਦਰ ਜੀ ਫਿਰ ਗੁਰੂ ਗੋਮੇ ਸਿੰਘ ਜੀ ਸਮਾਜ ਸੁਸਮੇਤ ਗੁਰਨਾਨਕ ਸਾਹਿਬ ਨੇ ਉਹ ਤੋਂ ਬਾਬਰ ਨੂੰ ਜਾਬਰ ਕਿਹਾ ਪੰਜਾਂ ਨਾਂ ਪਹਾੜ ਰੋਕ ਕੇ ਸੱਜੇ ਠਗ ਵਰਗੇ ਸੁਧਾਰੇ ਮਰਕਟ ਘਟੋ ਤੇ ਭਾਈ ਲਾਲੂ ਦੇ ਰੋਕ ਕੇ ਤੇ ਫਰਕ ਕੱਢ ਕੇ ਦਿਖਾਇਆ ਹਲਾ ਤੇ ਹਰਾਨੀ ਕੀ ਬੰਦੀ ਅਜੀ ਤਾਂ ਭਰੇ ਪਏ ਸਾਡੇ ਤਾਂ ਪਿੰਡਾਂ ਦੇ ਪਿੰਡ ਭਰੇ ਪਏ ਆ ਗੇਟਾਂ ਗੇਟ ਬਣੇ ਨੇ ਯਾਦਗਾਰੀ ਸ਼ੀਤਾਂ ਦੇ ਬੁੱਤ ਲੱਗੇ ਕੋਈ ਕਾਰਗੇ ਲੱਗੇ ਕੋਈ ਯਾਦੀ ਲਹਿਰਾਂ ਲੱਗੇ ਕੋਈ ਬੂਕਾ ਲਹਿਰਾਂ ਲੱਗਾ ਕੋਈ ਜਿੰਨੀਆਂ ਲਹਿਰਾਂ ਚਲੀਆਂ ਆਪਣੀਆਂ ਪੰਜਾਬੀ ਇਸ ਕਾਕੇ ਆਪਾਂ ਦਾ ਸਿੱਧਾ ਤੇ ਗੁਰੂਆਂ ਦਾ ਅਸ਼ੀਰਵਾਦ ਪ੍ਰਾਪਤ ਧਰਤੀ ਹੈ ਧਰਤੀ ਛੱਡ ਕੇ ਨਹੀਂ ਜਾਣਾ ਕਿਤੇ ਇੱਥੇ ਰਹਿਣਾ ਪਰ ਲੋ ਮੈਂ ਬੱਚੇ ਨੂੰ ਕਹਿੰਦਾ ਪੜ ਲਓ ਲਾਇਬ੍ਰੇਰੀਆਂ ਖੁੱਲ ਰਹੀਆਂ ਨੇ ਯੂਪੀਐਸਸੀ ਦੇ ਸੈਂਟਰ ਖੁੱਲ ਜਾਣਗੇ ਬਿਲਕੁਲ ਫ੍ਰੀ ਪੜਾਵਾਂਗੇ ਡੀਸੀ ਬਣੋ ਐਸਐਸਸੀ ਕੋਲੋਂ ਪੜੀਆਂ ਪੜਾਈਆਂ ਕਰੋ ਪਲੱਸ 2 ਕਰਕੇ ਹਾਈਲਾਈਟਸ ਕਰਕੇ ਉਧਰੋਂ ਪੜੀ ਜਾਂਦੇ ਆ ਉਧਰ ਕਿਹੜਾ ਵਧੀਆ ਹਾਲ ਹੈ ਉਹ ਮਨ ਤਹਾ ਕੋਲੋਂ ਬੁਰਾ ਹਾਲ ਹੋਇਆ ਗਿਆ ਸੋ ਇਸ ਤਰ੍ਹਾਂ ਕੀ ਹਾਂ ਧਰਤੀ ਇਹ ਇਹਦੇ ਵਰਗੀ ਧਰਤੀ ਹੈ ਜੀ ਦੁਨੀਆ ਤੇ ਕਿਤੇ ਮੈਂ ਪੂਰੀ ਦੁਨੀਆ ਘੁੰਮੀ ਹੋਈ ਐ ਨਿਊ ਜ਼ੀਲੈਂਡ ਤੋਂ ਲੈ ਕੇ ਉਹ ਕੈਲੀਫੋਰਨੀਆ ਦੇ ਬੈਸਟ ਕੋਸਟ ਤੱਕ ਐਹਾਂ ਹੀ ਧਰਤੀ ਹੈ ਨਹੀਂ ਕਿਤੇ 250 ਮਨ ਦਾਣੇ ਪੈਦਾ ਕਰਦੀ ਹੈ ਧਰਤੀ ਆਪਣੀ ਇੱਕ ਸਾਲ ਚ 90 ਮਨ ਚੋੜਨਾ 60 ਮਨ ਕਰ ਇੱਕ ਇੱਕ ਸਾਲ ਚ 250 ਮਨ ਦਾਣੇ ਪੈਦਾ ਕਰਨ ਵਾਲੀ ਧਰਤੀ ਕਿਤੇ ਨਹੀਂ ਹੈ ਕਿਤੇ ਬਰਖੀ ਪਈ ਜਾਂਦੀ ਹੈ ਕਿਤੇ ਮੌਸਮ ਅਨਪੂਰਨ ਨਹੀਂ ਸਾਡੇ ਕੋਲ ਸਭ ਕੁਝ ਹੈ ਸਾਡੇ ਕੋਲ ਸਭ ਸੋ ਅਸਿਉਣਾ ਸ਼ੈਤਾਨ ਨੂੰ ਕਦੇ 15 ਅਗਸਤ ਨੂੰ ਯਾਦ ਕਰਿਆ ਕਰੀਏ ਹਮੇਸ਼ਾ ਉਹਨਾਂ ਦੇ ਪਰਿਵਾਰ ਨਾਲ ਖੜੀਏ 28 ਸਤੰਬਰ ਨੂੰ ਸ਼ਹੀਦ ਆਜ਼ਮ ਦਾ ਭਗਤ ਸਿੰਘ ਜੀ ਦਾ ਜਨਮ ਦਿਨ ਹੈ ਅਸੀਂ ਮੋਹਾਲੀ ਵਾਲੇ 에ਅਰਪੋਰਟ ਦਾ ਨਾਮ ਜਿਹੜਾ ਉਹ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ ਰਖਵਾ ਲਿਆ ਇੰਦਰ ਨਗਰ ਕਰਕੇ ਤੇ ਹੁਣ ਤੱਕ ਸ਼ਹਿਦ ਇਸ ਤੋਂ ਵੱਡੀ ਮੂਰਤੀ ਨਹੀਂ ਬਣੀ ਹੋਊਗੀ ਇਸ ਤੋਂ ਵੱਡੀ ਵੱਡਾ ਪੁੱਤ ਨਹੀਂ ਬਣਿਆ ਹੋਊਗਾ ਲਗਭਗ 35 ਫੁੱਟ ਉੱਚਾ ਪਰ ਸਿੰਘ ਉਹਨਾਂ ਦਾ ਪੁੱਤ ਲੱਗੂਗਾ ਜਦੋਂ 에어ਪੋਰਟ ਨੂੰ ਜਾਵਾਂਗੇ ਉਹਨਾਂ ਦਾ ਐਸ ਤਰ੍ਹਾਂ ਹੱਥ ਕਰਕੇ ਜਿਹੜਾ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਂਦਾ ਹੈ ਨਾ ਬੋਲਦਾ ਉਹ ਲੱਗੂਗਾ ਤੇ ਹਲਵਾੜਾ 에어ਪੋਰਟ ਦਾ ਨਾਮ ਸ਼ਿਰਕਤਾ ਸਿੰਘ ਸਰਹੱਬਾ 에어ਪੋਰਟ ਆਖਾਂਗੇ ਕਿਉਂਕਿ ਪਿੰਡ ਵੀ ਉਹਨਾਂ ਦੇ ਆ ਖਾਸ ਤੌਰ ਤੇ 에어ਪੋਰਟ ਦਾ ਨਾਮ ਤਾਂ ਬੰਦਈ ਹੈ ਉਹ ਸ਼ਿਰਕਤਾ ਸਿੰਘ ਸਰਹੱਬਾ ਉਸ ਜ਼ਮਾਨੇ 'ਚ ਕੈਲੀਫੋਰਨੀਆ ਦੀ ਬਰਕਲੇ ਯੂਨੀਵਰਸਿਟੀ ਚ ਪਾਇਲਟ ਦਾ ਕੋਰਸ ਕਰਨ ਗਏ ਸੀ ਪਾਇਲਟ ਦਾ ਉਹ ਜਮਾਨੇ ਇੰਨੇ ਪੜ੍ਹ ਲਿਖਣਾ ਨਾ ਇੰਟੈਲੀਜੈਂਸੀ ਵੀ ਉਹਦ ਵਾਰ ਗਰੀਬ ਆਪਿਆਂ ਦਾ ਉਥੇ ਮੇਲ ਹੋ ਗਿਆ ਦੇਸ਼ ਦੇ ਲਈ ਖੇਲਾ ਕਿਉਂ ਨਹੀਂ ਸਾਦੇ ਨੂੰ ਸਾ ਪੰਜੂ ਸੋਨ ਨੂੰ ਯਾਦ ਰੱਖੀ ਆਮ ਤੌਰ ਤੇ ਕੀ ਕਰਦੇ ਬੜੀਆਂ ਬੜੀਆਂ ਜਿਹੜੀਆਂ ਸਟੇਡੀਅਮ ਨੇ ਜਾਂ ਏਅਰਪੋਰਟ ਨੇ ਰਾਜਨੀਤਿਕ ਲੋਕਾਂ ਦੇ ਨਾਂ ਤੇ ਆਖਦੇ ਆਂ ਭਈ ਜਿਨ੍ਹਾਂ ਨੇ ਵੇਸ਼ ਲੈ ਕੇ ਦਿੱਤਾ ਉਹਨਾਂ ਦੇ ਨਾਲ ਕੋਈ ਯਾਰ ਅਸੀਂ ਜਦੋਂ 16 ਮਾਰਚ ਨੂੰ ਸਰਕਾਰ ਸੰਭਾਲੀ ਹੱक्कੜ ਕਲਾ ਸੌਂਖਾ ਦੀ ਪਹਿਲੀ ਵਾਰ ਹੋਇਆ ਕਿ ਰਾਜ ਭਵਨ ਚੋਂ ਜਾਂ ਖੇਡ ਸਟੇਡੀਅਮਾਂ ਨੂੰ ਨਿਕਲ ਕੇ ਸੌਂਚੁੱਕ ਸਮਾਰੋਹ ਕਿਸੇ ਪਿੰਡ 'ਚ ਗਿਆ ਹੋਵੇ ਸੀਧਿਆ ਜ਼ਰੂਰ ਦੇ ਪਿੰਡ ਗਏ ਸੌਂਚੁੱਕੀ ਇਹ ਤੁਹਾਡੇ ਜੀ ਆਦੀ ਦੇ ਸੁਪਨੇ ਨੂੰ ਸਰਕਾਰ ਕਰਾਂਗੇ ਤੇ ਇਹੀ ਫਰਕ ਹੈ ਕਿ ਉਹਨਾਂ ਦੇ ਜਿਹੜੇ ਸੁਪਨੇ ਸੀ ਜਾਂ ਉਹਨਾਂ ਦੇ ਸੁਪਨੇ ਜਿਹੜੀ ਜਾਤੀ ਹੈ ਉਹ ਆਪਸ ਕਰਦੇ ਮਨ ਲਾ ਬਹੁਤ ਘਟ ਲੋਕ ਨੂੰ ਬਤਾਉਗਾ ਕਿ ਆ ਜਿਹਦੇ ਦਿਨ ਸ਼ਿਪਾ ਸਿੰਘ ਦੇ ਚਾਚਾ ਜੀ ਸ਼ਿਵ ਅਜੀਤ ਸਿੰਘ ਨਵੇਂ ਅਜ ਸ਼ਿਵ ਜੀ ਦੇ ਅੱਜ ਵੀ ਮੌਤ ਹੋ ਗਈ ਸੀ ਦਰਹਾਰ ਜੀ ਜਲਾਬਾਤ ਨਹੀਂ ਕੀਤੀ ਦੇਸ਼ ਨਿਕਾਲਾ ਹੋ ਗਿਆ ਪਗੜੀ ਸੰਭਾਲ ਜੱਜਤਾ ਦੇ ਪਾਣੀ ਸੀਗੇ ਉਹ ਬ੍ਰਿਟਿਸ਼ ਗਵਰਨਮੈਂਟ ਨੇ ਫਰਕੇ ਅੰਦੇਸ ਤੋਂ ਬਾਹਰ ਕਰਦੇ ਜਰਮਨੀ ਰਹੇ ਜਦੋਂ 15 ਅਗਸਤ ਨੂੰ ਦੇਸ਼ ਆਜ਼ਾਦ ਹੋਇਆ 15 ਅਗਸਤ ਵਾਲੇ ਦਿਨ ਮੌਤ ਹੋ ਗਈ ਚਾਂਦੇ ਹੋਏ ਇਹ ਨਫਰ ਸੀਗਲ ਦੇ ਇਹ ਸ਼ੁਕਰ ਹੈ ਆਖਰੀ ਚੰਦ ਸਾਹ ਆਜ਼ਾਦੀ ਚੜ੍ਹੇ ਦੀ ਐਂਡ ਇਹਦੀ ਸੀ ਚੀਅ ਅਦੀਨ ਸਿੰਘ ਜੀ ਚਾਚਾ ਜੀ ਦੇ ਸੀ ਉਹਨਾਂ ਕੋਈ ਇੱਕੋ ਵੇਸੰਗਰ ਹਣ ਚੇੜ ਕੇ ਲੱਗੀ ਸੀ ਕਿਦੋਂ ਮੁੱਕਾ ਪੀਜਾਂਗੇ ਜਿਹੜਾ ਆਪਣਾ ਵੇ ਸੋ ਇਸ ਕਰਕੇ ਸਾਨੂੰ ਆਪਣਾ ਵੇਸ ਆ ਗਿਆ ਤਾਂ ਤੇ ਅਗਰ ਸਾਹ ਬਹੁਤ ਅਮੀਰ ਆਪਣੇ ਕੋਲੇ ਮੈਂ ਤੁਹਾਡਾ ਧੰਨਵਾਦ ਕਰਦਾਂ ਤੁਸੀਂ ਚਾੱਕ ਕੇ ਆਏ ਅੱਜ ਜੀ ਸ਼੍ਰੀ ਜੀ ਉਹਨਾਂ ਨੂੰ ਯਾਦ ਕਰਨ ਦਾ ਉਹਨਾਂ ਨੂੰ ਉਹਨਾਂ ਦੇ ਆਤਮਾ ਨੂੰ ਥੋੜਾ ਸਕੂਨ ਮਿਲ ਜਾਨਾ ਚਲੋ ਹੈਗੇ ਨੇ ਜਿਨ੍ਹਾਂ ਨੇ ਸਾਡੇ ਆਲੇ ਦੀਲੇ ਬਾਲ ਰੱਖਿਆ ਅਜੇ ਨਹੀਂ ਤਾਂ ਭੁੱਲ ਭੁੱਲ ਜਾਂਦੇ ਲੋਕਾਂ ਦੇ ਕੰਮਾਂ 'ਚ ਲੱਗ ਜਾਂਦੇ ਆ ਪਰ ਇਹੋ ਜੇ ਸ਼੍ਰੀ ਜੀ ਨੇ ਜਾ ਕੇ ਗੋਆ ਜਾ ਕੇ ਸੀਧੇ ਦਿੱਤੀ ਹੈ ਉਹਨਾਂ ਦਾ ਅੱਜ ਹੀ ਲਾਮ ਸਾਥ ਕੁਰਬਾਨੀਆਂ ਬਹੁਤ ਕਾਹਦੇ ਕੰਮ ਨੂੰ ਮਿਲਦੀਆਂ ਜਿੰਨੀਆਂ ਵੀ ਮਿਲਦੀਆਂ ਸਾਡੇ ਪੰਜਾਬੀ ਫਿਰ ਸੱਚਾ ਪੰਜਾਬੀ ਇਤਿਹਾਸ ਚ ਮਿਲਦੀਆਂ ਰਾਜਗੁਰੂ ਪੂਨੇ ਤੋਂ ਸੀ ਪੈਸੇ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ ਐਡੀਟੋਰੀਅਲ ਵੀ ਲਿਖਦੇ ਸੀ ਖੁਮਾਰਾ ਚ ਪਰਚੇ ਸ਼ਾਪਦੇ ਸੀ ਰੰਗ ਦੇ ਬਸੰਤੀ ਹੋ ਗਏ ਨਾ ਗਾਣੇ ਲਿਖਦੇ ਸੀ ਦੇਸ਼ ਭਗਤੀ ਦੇ ਸ਼ੇਅਰ ਲਿਖਦੇ ਰਾਜਗੁਰੂ ਨੇ ਕੁਝ ਲਿਖਦਾ ਸੀ ਤੁਹਾਨੂੰ ਮਿਲਾਂ ਕਰਦੇ ਨੇ ਕੋਈ ਕੁਝ ਲਿਖਣਾ ਨਹੀਂ ਉਹ ਕਹਿੰਦੀ ਮੈਂ ਕਿੱਥੇ ਲਿਖੂਗਾ ਇਹਨੇ ਟੈਕ ਕਰ ਰਹੇ ਹੈ ਕਹਿੰਦਾ ਮੈਂ ਕਦੇ ਕੁਝ ਲਿਖੂਗਾ ਉਹਨੂੰ ਵੀ ਕੋਈ ਨਾ ਪੁਸਟੀਏ ਤੇ ਪਰਕੇ ਸੁਣਾਉਗਾ ਤੂੰ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਊਗਾ ਇਸ ਗੱਲ ਦਾ ਕਿ ਮੈਂ ਸਾਡੇ ਸਿਲੇਬਸ 'ਚ ਪਾਇਆ ਹੀ ਨਹੀਂ ਉਹਨਾਂ ਨੇ ਦਿਨਾ ਚ ਐਡ ਕਰਕੇ ਪਸਲੀ ਵਾਰ ਤਾਂ ਫਾਂਸੀ ਦੀ ਸਜ਼ਾ ਹੋ ਗਈ ਇਹ ਕਹਿੰਦਾ ਕਦੋਂ ਲਿਖੇਗਾ ਕਹਿੰਦਾ ਯਾਰ ਕਦੋਂ ਲਿਖੂਗਾ ਫਾਂਸੀ ਦੀ ਸਜ਼ਾ 'ਚ ਪੰਜ ਦਿਨ ਰਗੇ ਕਹਿੰਦੇ ਕਦੋਂ ਲਿਖੇਗਾ ਐ ਲਿਖੂਗਾ ਫਾਂਸੀ ਨੂੰ ਕਹਿੰਦੇ ਹੁਣ ਤੂੰ ਲਿਖ ਸਕਦਾ ਕਦਾਂ ਲਿਖੂ ਫਾਂਸੀ ਵਾਲਾ ਦਿਨ ਆ ਗਿਆ ਸਵੇਰੇ ਅਰਲੀ ਮਾਰਨਿੰਗ ਫਾਂਸੀ ਹੁੰਦੀ ਹੈ 3:30 ਵਜੇ ਪੁਨੇ 4 ਵਜੇ ਸਵੇਰੇ ਅੰਗਰੇਜ਼ ਸਿਪਾਈ ਜਿਹੜੇ ਸੀਗੇ ਉਹ ਲੈ ਲੈ ਕੇ ਜਾਣ ਵਾਸਤੇ ਫਾਂਸੀ ਦੇ ਪੱਟੜੇ 'ਤੇ ਲੈ ਕੇ ਜਾਂਦੇ ਆਗੇ ਤਦਪਰ ਸਿੰਘ ਤੇ ਸੁਖਦੇਵ ਕੇ ਨੇ ਹਾਲੀ ਕਦੋਂ ਲਿਖੇਗਾ ਕਹਿੰਦਾ ਲਿਖਣਾ ਨਹੀਂ ਉਹ ਸਿਪਾਈ ਨੂੰ ਕਹਿੰਦਾ ਕਿ ਕੋਲ ਆ ਲਿਆ ਕੇ ਫਿਰ ਕਿਉਂਕਿ ਫਾਂਸੀਆਂ ਨੂੰ ਸਾਰਾ ਕੁਝ ਖੋ ਲੈਂਦੇ ਆ ਮਤਲਬ ਕੋਈ ਅਜਿਹੀ ਚੀਜ਼ ਨਹੀਂ ਦਿੱਤੇ ਉਹਨਾਂ ਨੂੰ ਵੀ ਉਹ ਕਿਤੇ ਆਪਦੀ ਕੁਸਰੀ ਨੂੰ ਜਖਮੀ ਨਾ ਕਰ ਲੈਣ ਦਾ ਕੁਝ ਕੁਝ ਨਹੀਂ ਅੰਦਾਜ਼ਾ ਪੜੋ ਕੋਲ ਆਲੇ ਗਏ ਤੇਰੇ ਸਿਪਾਈ ਹੈਗੇ ਤਾਂ ਭਾਰਤੀ ਸੀ ਫਿਰ ਹੈਗੇ ਬ੍ਰਿਟਿਸ਼ ਪੋਲਿਸ ਉਹਨੇ ਕਿਹਾ ਯਾਰ ਅਖੀਂ ਘੰਟਾ ਇਹਨਾਂ ਦਾ ਚਲ ਇਹ ਤਾਂ ਹਨਾ ਭੁੱਲ ਗਿਆ ਉਹਨੇ ਕੋਲ ਆਲੇ ਤੇ ਹਵਾਲੀ ਸੈਂਟਰਲ ਜੇਲ੍ਹ ਦੇ ਵਿੱਚ ਰਾਜਗੁਰੂ ਨੇ ਦੋ ਲਾਈਨਾਂ ਲਿਖੀਆਂ ਹਿੰਦੀ ਚ ਵਿਰਾਲ ਗੁਰੂ ਪੂਣੇ ਦੇ ਸੀ हिंदी बोलते थे हिंदी लिखो दो लाइने लिखी पहला भी आखिरी शेर है सिर्फ दो लाइने लिखी की कि हम भी जी सकते थे चुप रहकर हम भी जी सकते थे चुप रहकर हमें भी मां बाप ने पाला था दुख सहकर ऐना लिखा आधे घंटे बाद फांसी हो गई अपन बड़े पढ़ाए नहीं गया है चीजा सानू हो कुछ पढ़ाई जाते ਤੜਕੀ ਪਹਿਲਾ ਵੀ ਜਿਹੜਾ ਪੀੜ ਹੁੰਦਾ ਨਾ ਹਿਸਟਰੀ ਦਾ ਹੁੰਦਾ ਤੜਕੀ ਲੱਗ ਜਾਂਦੇ ਜੋ ਆਪਕੋ ਨੂੰ ਪੁੱਛ ਲੋ ਗਜਨਵੀ ਮਹੂਦ ਗਜਨਵੀ ਨੇ ਕਿੰਨੀ ਵਾਰੀ ਭਾਰਤ ਲੁੱਟਿਆ ਫਰਾਨੀ ਨੇ ਕਿੰਨੀ ਵਾਰੀ ਸੋਨਾ ਲੁੱਟਿਆ ਤੇ ਲੁੱਟ ਖੁੱਟ ਦੀਆਂ ਬਾ ਸਾਨੂੰ ਕਿਉਂ ਪੜਾਈਏ ਨੇ ਤੜਕੀ ਤੜਕੀ ਆ ਤੁਸੀਂ ਆ ਜਾਂ ਕੁਝ ਸਾਨੂੰ ਸਾਡੇ ਯੋਧਿਆਂ ਦੀਆਂ ਗੱਲਾਂ ਦੱਸੋ ਨਾ ਸਾਡੇ ਸੂਰਬੀਰਾਂ ਦੀਆਂ ਗੱਲਾਂ ਦੱਸੋ ਨਾ ਸੋ ਇਸ ਕਰਕੇ ਪੋਜ਼ਿਟਿਵਿਟੀ ਜਿਹੜੀ ਹੈ ਲੈ ਕੇ ਆਉਣੀ ਬੜੀ ਜ਼ਰੂਰੀ ਹੈ ਸਿਲੇਬਸ ਦੇ ਵਿੱਚ ਵੀ ਅੱਗੇ ਅਸੀਂ ਆਉਣ ਵਾਲੇ ਦਿਨਾਂ 'ਚ ਅਸੀਂ ਸਾਰਾ ਰਿਵਿਊ ਕਰਕੇ ਆਮਾਨੀ ਸਾਡੇ ਬੱਚੇ ਜਿਹੜੇ ਨੇ ਉਹਨੂੰ ਪਤਾ ਹੋਵੇ ਕਿ ਅਸੀਂ ਕਿੰਨਾ ਦੇ ਪੁਰਖੇ ਨੇ ਸਤਿ ਅਸੀਂ ਕਿੰਨਾ ਦੇ ਬੱਚੇ ਹਾਂ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਕੀਤੀਆਂ ਇਹ ਗੱਲ ਕਹਿਣ ਵਾਸਤੇ ਮੈਂ ਖੁਸ਼ ਹਾਂ ਆਖਰ ਦੇ ਵਿੱਚ ਮੈਂ ਭਗਤ ਸਿੰਘ ਜੀ ਦੇ ਕਸ਼ੇਰ ਨਾਲ ਸਮਾਪਤੀ ਕਰਾਂਗਾ ਭਗਤ ਸਿੰਘ ਜੀ ਲਿਖਦੇ ਨੇ ਕਿ ਇਸ਼ਟ ਕਰਨਾ ਸਭ ਦਾ ਪਵਦੇਸ਼ੀ ਹੱਕ ਹੈ ਇਸ਼ਟ ਕਰਨਾ ਸਭ ਦਾ ਪਵਦੇਸ਼ੀ ਹੱਕ ਹੈ ਕਾਹਨਾ ਇਸ ਵਾਰ ਵਤਨ ਦੀ ਸਰਜ਼ਮੀਨ ਕੋ ਮਹਿਬੂਬ ਬਣਾ ਲਿਆ ਜਾਏ ਜਿਨ੍ਹਾਂ ਲੋਕਾਂ ਨੇ ਵਤਨ ਦੀ ਧਰਤੀ ਨੂੰ ਮਹਿਬੂਬ ਬਣਾ ਲਿਆ ਉਹਨਾਂ ਤੋਂ ਵੱਡੇ ਕਿਵੇਂ ਹੋ ਸਕਦੇ ਆਪਾਂ ਉਹਨਾਂ ਨੂੰ ਯਾਦ ਕਰੀਏ ਉਹਨਾਂ ਨੂੰ ਸਲੂਟ ਕਰੀਏ ਤੇ ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਮਾਨ ਵਧਾਈਏ ਆਪਾਂ ਇਹ ਵੀ ਗੱਲ ਬੰਦ ਬੜਾ ਬਹੁਤ ਬਹੁਤ ਅਦਾਬ ਤੁਸੀਂ ਪਹੁੰਚੋ ਅਰ ਮੈਂ ਥੋੜਾ ਸਾਰਾ ਜੀਆਈਐਨ ਤੇ ਨਾਮ ਨਾਂਤਾਵਾ ਵੀ ਕਹਾਂ ਚੱਲੇ ਵਾਲੇ ਕਦਮ ਸਾਡੇ ਸਿਰ 'ਤੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਇਹ ਪਾਣੀ ਹਰ ਇੱਕ ਕਲਾਸ ਜਿੰਦਾਬਾਦ ਬਹੁਤ ਬਹੁਤ ਕੀ ਕਰਦਾ ਮੇਰੇ ਕੋਲ ਮੇਰੇ ਕੋਲ ਐਸੇ ਨੂੰ ਲੈ ਗਿਆ ਤੇਰੇ ਕੋਲ ਜੈਗਰੀ ਵੀ ਖੰਨਾ ਸ਼ਹਿਰ ਨੂੰ ਕਿਥੋਂ ਦੇ ਆ